ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਵਿਤਾ ਆਪਾਂ ਛੋਟੀ ਜਿਹੀ ਬੋਲਣੀ ਆ, ਮੈਂ ਠੀਕ ਨਾ ਹੋਣ ਕਰਕੇ। ਤੇ ਬਾਕੀ ਇੱਕ ਆਪਾਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਆ, ਜਿਨ੍ਹਾਂ ਜਿਨ੍ਹਾਂ ਦੇ ਘਰਾਂ ਵਿੱਚ ਗੁਟਕੇ ਸਾਹਿਬ ਜੀ ਆ, ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਆਹ ਹੜ੍ਹ ਆਉਣ ਕਰਕੇ ਬੜੇ ਸਲਾਬੇ ਪਏ ਘਰਾਂ 'ਚ, ਤੇ ਸਭ ਨੇ ਆਪਾਂ ਧੁੱਪਾਂ ਲਵਾਈਆਂ ਇੱਕ ਇੱਕ ਚੀਜ਼ ਨੂੰ। ਪਰ ਜਿਹੜੇ ਗੁਟਕੇ ਸਾਹਿਬ ਆ, ਉਹਨਾਂ ਨੂੰ ਬੜੇ ਸਤਿਕਾਰ ਨਾਲ ਕੇਸੀ ਇਸ਼ਨਾਨ ਕਰਕੇ, ਕੋਈ ਬੜਾ ਮੁਲਾਇਮ ਕੱਪੜਾ ਲੈ ਕੇ ਉਹਨਾਂ ਇਕੱਲੇ ਇਕੱਲੇ ਅੰਗਾਂ ਦੀ ਸਫਾਈ ਜ਼ਰੂਰ ਕਰਨੀ ਜੀ। ਇਹ ਚੀਜ਼ ਭੁੱਲਣਾ ਨਹੀਂ। ਜਿਨ੍ਹਾਂ ਨੇ ਕਰ ਲਈ, ਉਹਨਾਂ ਨੂੰ ਨਮਸਕਾਰ ਜੀ। ਤੇ ਵਾਹਿਗੁਰੂ ਜੀ, ਕਿਸੇ ਕੋਲ ਨਾ ਹੋਵੇ, ਕਈ ਵਾਰ ਘਰਾਂ ਦੇ ਕੰਮ ਜ਼ਿਆਦਾ ਹੁੰਦੇ ਆ, ਤੇ ਮੇਰੀ ਬੇਨਤੀ, ਉਹ ਆਪੋ ਆਪਣੇ ਗੁਟਕੇ ਸਾਹਿਬ ਦੇ ਦੇਣ, ਤੇ ਜਿਸ ਤਰ੍ਹਾਂ ਮਹਾਰਾਜ ਸੇਵਾ ਕਰਾਉਣਗੇ, ਫਿਰ ਸੇਵਾ ਕਰਕੇ ਤੁਹਾਨੂੰ ਵਾਪਸ ਦੇ ਦਾਂਗੇ। ਜਿਨ੍ਹਾਂ ਤੋਂ ਨਾ ਹੋ ਸਕੇ, ਕੋਈ ਝਿਜਕਣ ਵਾਲੀ ਗੱਲ ਨਹੀਂ, ਤੇ ਘਰਾਂ ਦੇ ਕੰਮ ਤੁਹਾਡੇ ਜ਼ਿਆਦਾ ਹੁੰਦੇ ਆ, ਤੇ ਕੋਈ ਗੱਲ ਨਹੀਂ, ਜਿੰਨੇ ਗੁਰੂ ਸਾਹਿਬ ਸੇਵਾ ਕਰਾਉਣਗੇ, ਆਪਾਂ ਜ਼ਰੂਰ ਕਰਾਂਗੇ। ਆਪੋ ਆਪਣੇ ਗੁਟਕੇ ਸਾਹਿਬ ਦੇ ਦਿਓ ਤੁਸੀਂ, ਜਿਨ੍ਹਾਂ ਤੋਂ ਨਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇ ਦੁਆਰੇ ਉੱਤੇ ਆਵੰਦਾ ਕਿਉਂ ਨਹੀਂ? ਸ੍ਰੀ ਗੁਰੂ ਨਾਨਕ ਦੇ ਦੁਆਰੇ ਉੱਤੇ ਆਵੰਦਾ ਕਿਉਂ ਨਹੀਂ? ਦੁੱਖਾਂ ਦਰਦਾਂ ਵਾਲੀ ਜਿੰਦੜੀ ਬਚਾਵੰਦਾ ਕਿਉਂ ਨਹੀਂ? ਕਰ ਲੈ ਅਜੇ ਵੀ ਸੋਚ ਵਿਚਾਰ, ਆ ਜਾ ਗੁਰੂ ਨਾਨਕ ਦਰਬਾਰ। ਕਰ ਲੈ ਅਜੇ ਵੀ ਸੋਚ ਵਿਚਾਰ, ਆ ਜਾ ਗੁਰੂ ਨਾਨਕ ਦਰਬਾਰ। ਉਹ ਤਾਂ ਸੱਚਾ ਸਿਰਜਣਹਾਰ, ਪਿਆਰ ਪਾਵੰਦਾ ਕਿਉਂ ਨਹੀਂ? ਉਹ ਤਾਂ ਸੱਚਾ ਸਿਰਜਣਹਾਰ, ਪਿਆਰ ਪਾਵੰਦਾ ਕਿਉਂ ਨਹੀਂ? ਦੁੱਖਾਂ ਦਰਦਾਂ ਵਾਲੀ ਜਿੰਦੜੀ ਬਚਾਵੰਦਾ ਕਿਉਂ ਨਹੀਂ? ਕੌਡੇ ਜਿਹੇ ਨੂੰ ਸੰਤ ਬਣਾਇਆ, ਵਲੀ ਕੰਧਾਰੀ ਦਾ ਮਾਣ ਤੜਾਇਆ। ਕੌਡੇ ਜਿਹੇ ਨੂੰ ਸੰਤ ਬਣਾਇਆ, ਵਲੀ ਕੰਧਾਰ ਦਾ ਮਾਣ ਤੜਾਇਆ। ਪੰਜਾਂ ਵਿੱਚ ਪਹਾੜ ਦੇ ਲਾਇਆ, ਉਹਦੇ ਗੁਣ ਗਾਵੰਦਾ ਕਿਉਂ ਨਹੀਂ? ਪੰਜਾਂ ਵਿੱਚ ਪਹਾੜ ਦੇ ਲਾਇਆ, ਉਹਦੇ ਗੁਣ ਗਾਵੰਦਾ ਕਿਉਂ ਨਹੀਂ? ਦੁੱਖਾਂ ਦਰਦਾਂ ਵਾਲੀ ਜਿੰਦੜੀ ਬਚਾਵੰਦਾ ਕਿਉਂ ਨਹੀਂ? ਸ੍ਰੀ ਗੁਰੂ ਨਾਨਕ ਦੇ ਦੁਆਰੇ ਉੱਤੇ ਆਵੰਦਾ ਕਿਉਂ ਨਹੀਂ? ਸ੍ਰੀ ਗੁਰੂ ਨਾਨਕ ਦੇ ਦੁਆਰੇ ਉੱਤੇ ਆਵੰਦਾ ਕਿਉਂ ਨਹੀਂ? ਦੁੱਖਾਂ ਦਰਦਾਂ ਵਾਲੀ ਜਿੰਦੜੀ ਬਚਾਵੰਦਾ ਕਿਉਂ ਨਹੀਂ? ਕਰ ਲੈ ਅਜੇ ਵੀ ਸੋਚ ਵਿਚਾਰ, ਆ ਜਾ ਗੁਰੂ ਨਾਨਕ ਦਰਬਾਰ।
ਉਹ ਤਾਂ ਸੱਚਾ ਸਿਰਜਣਹਾਰ ਪਿਆਰ ਪਾਵੰਦਾ ਕਿਉਂ ਨਹੀਂ? ਸ੍ਰੀ ਗੁਰੂ ਨਾਨਕ ਦੇ ਦੁਆਰੇ ਉੱਤੇ ਆਵੰਦਾ ਕਿਉਂ ਨਹੀਂ? ਵਾਹਿਗੁਰੂ ਜੀ, ਮੇਰੀ ਇੱਕ ਬੇਨਤੀ ਆ, ਜਿਹੜੇ ਜਿਹੜੇ ਨਿਤਨੇਮ ਕਰਦੇ, ਜਿਨ੍ਹਾਂ ਦੇ ਘਰਾਂ 'ਚ ਗੁਟਕੇ ਸਾਹਿਬ ਆ, ਉਹ ਜ਼ਿਆਦਾ ਗੁਟਕੇ ਸਾਹਿਬ ਨਾ ਰੱਖਿਆ ਕਰਨ। ਮੈਂ ਨਹੀਂ ਆਂਹਦੀ ਨਾ ਰੱਖੋ, ਜਿੰਨਾਂ ਦੀ ਸਾਂਭ ਸੰਭਾਲ ਹੋ ਸਕੇ ਓਨੇ ਰੱਖਣੇ ਆਪਣੇ ਨਿਤਨੇਮ ਜੋਗੇ। ਕਈ ਵਾਰ ਆਪਾਂ ਬਹੁਤ ਜ਼ਿਆਦਾ ਗੁਟਕਾ ਸਾਹਿਬ ਜੀ ਘਰ 'ਚ ਰੱਖ ਲੈਂਦੇ ਹਾਂ, ਉਹਨਾਂ ਦੀ ਸਾਂਭ ਸੰਭਾਲ ਆਪਣੇ ਤੋਂ ਸੇਵਾ ਨਹੀਂ ਹੁੰਦੀ ਜੀ। ਜਿਹੜੇ ਕੋਈ ਬਿਰਧ ਹੋਏ ਹੁੰਦੇ ਗੁਟਕੇ ਸਾਹਿਬ, ਉਹਨਾਂ ਨੂੰ ਗੁਰਦੁਆਰੇ ਸਾਹਿਬ ਆਪਾਂ ਛੱਡ ਕੇ ਆਇਆ ਕਰੀਏ। ਬਾਕੀ ਗੁਟਕੇ ਸਾਹਿਬ ਦੀ ਗੁਰੂ ਗ੍ਰੰਥ ਸਾਹਿਬ ਵਾਂਗੂ ਸੇਵਾ ਕਰਿਆ ਕਰੀਏ ਜੀ। ਤੇ ਵਾਹਿਗੁਰੂ ਜੀ, ਫਿਰ ਵੀ ਆਂਹਦੀ, ਝਿਜਕਣਾ ਨਹੀਂ ਕਿਸੇ ਨੇ ਵੀ। ਜਿਨ੍ਹਾਂ ਦੇ ਕੰਮ ਘਰਾਂ ਦੇ ਜ਼ਿਆਦੇ, ਤੁਸੀਂ ਗੁਟਕਾ ਸਾਹਿਬ ਦੇ ਦੇਣੇ ਜੀ, ਉਹਨਾਂ ਦੀ ਆਪਾਂ ਸੇਵਾ ਕਰਕੇ ਤੁਹਾਨੂੰ ਦੇ ਦਾਂਗੇ। ਜਿਨ੍ਹਾਂ ਨੇ ਘਰੇ ਕਰਨੀ, ਉਹ ਕੇਸੀ ਇਸ਼ਨਾਨ ਕਰਕੇ ਬੜਾ ਮੁਲਾਇਮ ਕੱਪੜਾ ਲੈ ਕੇ ਗੁਰੂ ਜੀ ਦੀ ਸੇਵਾ ਕਰਨ ਜੀ। ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਜੇ ਕੁਝ ਵੱਧ ਘੱਟ ਮੈਂ ਕਹਿ ਦਿੱਤਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।